Hitler Modi, shame, shame. Killer Modi, shame, shame. ਦਿੱਲੀਏ ਤੇਰੇ ਕੰਮ ਨਿਕੰਮੇ, ਫੇਰ ਕਰੇਂਗੀ ਖਾੜਕੂ ਜੰਮੇ। Indian democracy, shame, shame. Indian democracy, shame, shame. India out Khalistan. You nature, Indian government. You nature, Indian government.
America ਤੇ ਕੈਨੇਡਾ ਦੀਆਂ ਸਿੱਖ ਸੰਗਤਾਂ ਵੱਲੋਂ 15 ਅਗਸਤ ਨੂੰ ਕਾਲੇ ਦਿਵਸ ਵਜੋਂ ਮਨਾਇਆ ਗਿਆ। ਇਸ ਮੌਕੇ ਸਿੱਖ ਸੰਗਤਾਂ ਨੇ ਅਮਰੀਕਾ ਅਤੇ ਕੈਨੇਡਾ ਦੀ ਰਾਜਧਾਨੀ ਓਟਵਾ ਅਤੇ ਵਾਸ਼ਿੰਗਟਨ ਡੀਸੀ ਵਿਖੇ ਭਾਰਤ ਦੀ ਆਜ਼ਾਦੀ ਨੂੰ ਰੱਦ ਕਰਦਿਆਂ ਭਾਰਤੀ ਹਾਈ ਕਮਿਸ਼ਨ ਮੂਹਰੇ ਰੋਸ ਪ੍ਰਦਰਸ਼ਨ ਕਰਦਿਆਂ ਆਜ਼ਾਦ ਸਿੱਖ ਰਾਜ ਖਾਲਿਸਤਾਨ ਦੀ ਮੰਗ ਨੂੰ ਦੁਹਰਾਇਆ ਤੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਵੀ ਲਾਏ। ਇਸ ਮੌਕੇ ਸਿੱਖ ਆਗੂਆਂ ਨੇ ਕਿਹਾ ਕਿ ਭਾਰਤ ਦਾ ਆਜ਼ਾਦੀ ਦਿਹਾੜਾ ਸਿੱਖਾਂ ਲਈ ਗੁਲਾਮੀ ਵਾਲਾ ਕਾਲਾ ਦਿਨ ਹੈ। ਸਿੱਖ ਅੰਗਰੇਜ਼ਾਂ ਦੀ ਗੁਲਾਮੀ ਵਿੱਚੋਂ ਨਿਕਲ ਕੇ ਬਹੁਗਿਣਤੀ ਹਿੰਦੂਆਂ ਦੇ ਗੁਲਾਮ ਬਣਨ ਲਈ ਮਜਬੂਰ ਹੋ ਗਏ, ਪਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਦਿਖਾਏ ਰਾਹ ਤੇ ਚੱਲਦਿਆਂ ਸਿੱਖ ਹੁਣ ਆਪਣੇ ਆਜ਼ਾਦ ਸਿੱਖ ਰਾਜ ਖਾਲਿਸਤਾਨ ਦੀ ਪ੍ਰਾਪਤੀ ਲਈ ਸੰਘਰਸ਼ੀਲ ਹਨ ਤੇ ਉਹ ਦਿਨ ਦੂਰ ਨਹੀਂ ਜਦੋਂ ਸਿੱਖਾਂ ਦਾ ਆਪਣਾ ਰਾਜ ਹੋਵੇਗਾ।
ਉਹਨਾਂ ਦੀ ਕਿਲਿੰਗ ਵਾਸਤੇ ਇਹਨਾਂ ਐਮਬੈਸੀਆਂ ਦੇ ਵਿੱਚ ਬੈਠ ਕੇ ਇਹਨਾਂ ਭਾਰਤੀਆਂ ਨੇ ਜੋ ਪਲਾਨ ਰਚਿਆ, ਉਹਨਾਂ ਏਜੰਸੀਆਂ ਦੀਆਂ ਕਾਢਾਂ ਦੇ ਖਿਲਾਫ ਔਰ ਕੌਮੀਕਰਨ ਖਾਲਿਸਤਾਨ ਦੀ ਪ੍ਰਾਪਤੀ ਦੇ ਵਾਸਤੇ ਅੱਜ ਇਹਨਾਂ ਦਾ ਜਿਹੜਾ ਬਲੈਕ ਡੇ ਆ, ਜਿਹੜਾ ਕਿ ਧੱਕੇ ਨਾਲ ਇਹਨਾਂ ਨੇ ਭਾਰਤੀ ਹਕੂਮਤ ਨੇ ਪੰਜਾਬ ਦੇ ਉੱਤੇ ਕਬਜ਼ਾ ਕੀਤਾ ਹੋਇਆ ਆ, ਇਹਨਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਆ। ਅੱਜ ਦੇ ਸਮੇਂ ਦੇ ਵਿੱਚ ਜੋ ਬੰਗਲਾਦੇਸ਼ ਦੇ ਵਿੱਚ ਤਖਤਾ ਪਲਟ ਕੀਤਾ ਉੱਥੇ ਦੀ ਆਵਾਮ ਨੇ, ਉਹੀ ਕੰਮ ਭਾਰਤ ਦੇ ਵਿੱਚ ਸਿੱਖ ਜੋ ਮੁਹਿੰਮ ਚਲਾ ਰਹੇ ਆ, ਮਨੀਪੁਰ ਦੇ ਵਿੱਚ, ਨਾਗਾਲੈਂਡ, ਕਿੰਨੀਆਂ ਹੀ ਸਟੇਟਾਂ ਭਾਰਤ ਦੀਆਂ ਜਿਹੜੀਆਂ ਭਾਰਤ ਨੂੰ ਖਤਮ ਕਰਨਗੀਆਂ। ਕਿਉਂ? ਕਿਉਂਕਿ ਉੱਥੇ ਡੈਮੋਕ੍ਰੇਸੀ ਦਾ ਰਾਜ ਬਿਲਕੁਲ ਨਹੀਂ ਆ। ਉੱਥੇ ਮਿਨੋਰਟੀਆਂ ਦੇ ਉੱਤੇ ਧੱਕਾ ਹੁੰਦਾ, ਮਿਨੋਰਟੀਆਂ ਦੀ ਜਿਹੜੀਆਂ ਜੈਨੋਸਾਈਡ ਕੀਤੀ ਜਾਂਦੀ ਆ, ਜਿਵੇਂ 1984 ਦੇ ਵਿੱਚ ਸਿੱਖਾਂ ਦੀ ਜੈਨੋਸਾਈਡ ਹੋਈ ਆ। ਸੋ ਅੱਜ ਆਪਾਂ ਮੈਸੇਜ ਦੇਣ ਵਾਸਤੇ, ਜਿਵੇਂ ਪਿਛਲੇ ਸਮਿਆਂ ਦੇ ਵਿੱਚ ਭਾਰਤੀ ਹਕੂਮਤ ਦਾ ਜਿਹੜਾ ਤਰਨਜੀਤ ਸੰਧੂ ਇਸੇ ਐਮਬੈਸੀ ਦੇ ਵਿੱਚੋਂ ਇਹ ਉਹਨੂੰ ਕੱਢ ਕੇ ਲੈ ਗਏ ਆ, ਕਿਉਂਕਿ ਇਨਵੈਸਟੀਗੇਸ਼ਨ ਉਹਦੇ ਖਿਲਾਫ ਵੀ ਬੈਠਣੀ ਸੀ। ਉਹਦੇ ਕਾਰਜਕਾਲ ਦੇ ਸਮੇਂ ਦੇ ਵਿੱਚ ਜਿਹੜਾ ਅਮਰੀਕਾ ਦੇ ਵਿੱਚ ਪਲਾਟ ਰਚੇ ਗਏ ਆ, ਉਹਦਾ ਵਿੱਚ ਬਿਲਕੁਲ ਉਹਦਾ ਹੱਥ ਵੀ ਵਿੱਚ ਨਾਲ ਆ। ਹੁਣ ਨਵਾਂ ਵੈਸਟਰਨ ਆਇਆ, ਇਹਨੂੰ ਵੀ ਅੱਜ ਮੈਸੇਜ ਦੇ ਕੇ ਜਾਵਾਂਗੇ, ਜੇ ਸਾਡੀਆਂ ਸਿੱਖ ਸੰਸਥਾਵਾਂ ਗੁਰਦੁਆਰਿਆਂ ਦੇ ਵਿੱਚ ਤੂੰ ਇੰਟਰਫੇਅਰ ਕੀਤੀ ਤੇ ਤੈਨੂੰ ਉਸੇ ਤਰ੍ਹਾਂ ਘੇਰ ਕੇ ਸਵਾਲ ਪੁੱਛਾਂਗੇ।
ਅੱਜ ਅਸੀਂ ਵਾਸ਼ਿੰਗਟਨ ਡੀਸੀ ਵਿਖੇ ਇੰਡੀਅਨ ਐਮਬੈਸੀ ਦੇ ਸਾਹਮਣੇ 15 ਅਗਸਤ 1947 ਨੂੰ ਜੋ ਹਿੰਦੁਸਤਾਨ ਨੂੰ ਆਜ਼ਾਦੀ ਮਿਲੀ ਸੀ ਤੇ ਸਿੱਖਾਂ ਨੂੰ ਉਸ ਦਿਨ ਇੱਕ ਹੋਰ ਗੁਲਾਮੀ ਮਿਲ ਗਈ। ਸਿੱਖ ਉਸ ਦਿਨ ਤੋਂ ਹੀ 15 ਅਗਸਤ ਵਾਲਾ ਦਿਨ ਹੈ ਜੋ ਕਾਲਾ ਦਿਵਸ, ਬਲੈਕ ਡੇ ਵਜੋਂ ਮਨਾਉਂਦੇ ਹਾਂ। ਅੱਜ ਅਸੀਂ ਇੱਥੇ ਇੰਡੀਅਨ ਐਮਬੈਸੀ ਦੇ ਸਾਹਮਣੇ ਪ੍ਰੋਟੈਸਟ ਕਰ ਰਹੇ ਹਾਂ ਕਿ ਅਸੀਂ ਆਪਣਾ ਆਜ਼ਾਦ ਮੁਲਕ, ਜੋ ਕਿ ਤੂੰ 1947 ਵਿੱਚ ਫਿਰ ਦੱਬ ਲਿਆ ਸੀ, ਪਹਿਲਾਂ ਬ੍ਰਿਟਿਸ਼ ਨੇ ਦੱਬਿਆ ਹੋਇਆ ਸੀ, ਫਿਰ ਜਾਂਦੀ ਵਾਰ ਉਹ ਤੁਹਾਨੂੰ ਦੇ ਗਏ। ਸਿੱਖ ਕੌਮ ਜਿਹਨੇ ਕਿ 93% ਕੁਰਬਾਨੀਆਂ ਕਰਕੇ ਹਿੰਦੁਸਤਾਨ ਆਜ਼ਾਦ ਕਰਾਇਆ, ਉਹ ਇੱਕ ਵਾਰ ਫਿਰ ਗੁਲਾਮ ਹੋ ਗਏ। ਸਿੱਖ ਆਪਣਾ ਆਜ਼ਾਦ ਮੁਲਕ ਲੈਣ ਵਾਸਤੇ 77 ਸਾਲ ਤੋਂ ਜਦੋਜਹਿਦ ਕਰ ਰਹੇ ਹਨ। ਅਸੀਂ ਆਪਣੀ ਆਜ਼ਾਦੀ ਲੈਣ ਵਾਸਤੇ ਬਹੁਤ ਕਰੀਬ ਹਾਂ। ਅਸੀਂ ਆਪਣਾ ਆਜ਼ਾਦ ਮੁਲਕ ਖਾਲਿਸਤਾਨ ਬਹੁਤ ਛੇਤੀ ਹਿੰਦੁਸਤਾਨ ਕੋਲੋਂ ਆਜ਼ਾਦ ਕਰਾਵਾਂਗੇ।
ਅੱਜ ਅਮਰੀਕਾ ਦੇਸ਼ ਦੇ ਰਾਜਧਾਨੀ ਵਾਸ਼ਿੰਗਟਨ ਡੀਸੀ, ਕੱਲਾ ਅਮਰੀਕਾ ਨਹੀਂ, ਪੂਰੀ ਦੁਨੀਆ ਦੇ ਰਾਜਧਾਨੀ ਵਾਸ਼ਿੰਗਟਨ ਡੀਸੀ ਤੋਂ ਅੱਜ ਸਿੱਖ ਕੌਮ ਆਪਣੇ ਕਾਲੇ ਦਿਨ ਨੂੰ ਮਨਾਉਣ ਵਾਸਤੇ ਇੱਥੇ ਇਕੱਤਰ ਹੋਈ ਆ ਤੇ ਇਸ ਐਮਬੈਸੀ ਦੇ ਸਾਹਮਣੇ ਖਲੋ ਕੇ ਸਾਡੇ ਪੂਰਾ ਵੱਡੇ ਇਕੱਠ ਦੇ ਵਿੱਚ ਸੰਗਤਾਂ ਜਿਹੜੀਆਂ ਨੇ, ਪੂਰੀ ਦੁਨੀਆ ਨੂੰ ਸੁਨੇਹਾ ਦੇਣਾ ਚਾਹੁੰਦੀਆਂ ਨੇ ਕਿ ਸਿੱਖ ਕੌਮ ਜਿਹੜੀ ਆ, ਪਹਿਲਾਂ ਗੋਰਿਆਂ ਤੋਂ ਆਜ਼ਾਦੀ ਲੈ ਕੇ ਦੁਬਾਰਾ ਅਸੀਂ ਕਾਲੇ ਬਾਹਮਣਾਂ ਦੀ ਗੁਲਾਮੀ ਵਿੱਚ ਫਸ ਗਏ, ਪਰ ਹੁਣ ਸਿੱਖ ਕੌਮ ਜਾਗ ਚੁੱਕੀ ਆ। 20ਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸੁਨੇਹਿਆਂ ਨੂੰ ਯਾਦ ਰੱਖਦਿਆਂ ਹੋਇਆਂ ਖਾਲਿਸਤਾਨ ਦੀ ਨੀਂਹ ਰੱਖੀ ਜਾ ਚੁੱਕੀ ਆ ਤੇ ਹੁਣ ਬਹੁਤ ਜਲਦੀ ਇਸ ਮਹੱਲ ਪੂਰਾ ਹੋ ਰਿਹਾ। ਦੁਨੀਆ ਭਰ ਦੇ ਸਿੱਖਾਂ ਨੂੰ ਬੇਨਤੀ ਕਰਦੇ ਹਾਂ ਕਿ 20ਵੀਂ ਸੰਤ ਜਰਨੈਲ ਸਿੰਘ ਹੋਣਾਂ ਦੇ ਕਹੇ ਬਚਨ ਨੂੰ ਯਾਦ ਕਰੀਏ ਤੇ ਆਜ਼ਾਦੀ ਵਾਸਤੇ ਆਪਣਾ ਯੋਗਦਾਨ ਪਾਈਏ। ਖਾਲਿਸਤਾਨ ਜਿੰਦਾਬਾਦ।
ਅੱਜ 15 ਅਗਸਤ ਦਾ ਦਿਹਾੜਾ 1947 ਹਿੰਦੁਸਤਾਨ ਦੀ ਆਜ਼ਾਦੀ ਦਾ ਔਰ ਸਿੱਖਾਂ ਦੀ ਬਰਬਾਦੀ ਦਾ ਦਿਹਾੜਾ ਹੈ। ਉਦੋਂ ਤੋਂ ਅੱਜ ਤੱਕ ਜਿੰਨਾ ਇਹਨਾਂ ਨੇ ਸਿੱਖਾਂ ਦਾ ਘਾਣ ਕੀਤਾ ਇੰਡੀਅਨ ਗਵਰਨਮੈਂਟ ਨੇ, ਅਸੀਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਸਾਂ ਮੁਗਲਾਂ ਦੀਆਂ ਸਫਾਂ ਲਵੇਟੀਆਂ, ਬ੍ਰਿਟਿਸ਼ ਦੀਆਂ ਸਫਾਂ ਲਵੇਟੀਆਂ, ਔਰ ਜਿਹੜਾ ਤੁਸੀਂ ਸਾਡੇ ਨਾਲ ਅੱਜ ਤੱਕ ਸਿੱਖੀ ਦਾ ਘਾਣ ਕੀਤਾ ਹੈ, ਬਹੁਤ ਜਲਦੀ ਦੁਨੀਆ ਭਰ ਵਿੱਚ ਸਿੱਖ ਜਾਗ ਚੁੱਕੇ ਨੇ। ਤੁਹਾਡੀਆਂ ਅਸੀਂ ਸਫਾਂ ਲਵੇਟ ਕੇ ਇੰਡੀਅਨ ਓਸ਼ਨ ਦੇ ਕੋਸਿਆਂ ਪਾਣੀਆਂ ਵਿੱਚ ਰੋੜ੍ਹ ਦਿਆਂਗੇ। ਔਰ ਪੂਰੀ ਸਿੱਖ ਕੌਮ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਨਿਊਯਾਰਕ 'ਚੋਂ TV84, ਜਿਨ੍ਹਾਂ ਦੇ ਸੰਚਾਲਕ ਡਾਕਟਰ ਅਮਰਜੀਤ ਸਿੰਘ ਨੇ, ਉਹਨਾਂ ਨੂੰ ਸ਼ਾਮ ਨੂੰ 7:30 ਤੋਂ 9 ਵਜੇ ਤੱਕ ਜ਼ਰੂਰ ਸੁਣਿਆ ਕਰੋ। ਉਹ ਤੁਹਾਨੂੰ ਸਾਰਾ ਐਨਾਲਿਸਿਸ ਕਰਕੇ ਹਿੰਦੁਸਤਾਨ ਦਾ ਪਿਛਲੇ ਉਹ ਪੂਰੇ 30-35 ਸਾਲ ਤੋਂ ਉਹਨਾਂ ਨੇ ਸਾਰੇ ਕੰਮ ਛੱਡ ਛਡਾ ਕੇ ਆਪਣਾ ਜੀਵਨ ਖਾਲਿਸਤਾਨ ਦੀ ਪ੍ਰਾਪਤੀ ਲਈ ਲਾਇਆ ਹੈ। ਉਹ ਸੁਣਿਆ ਕਰੋ। ਗੁਰੂ ਕਿਰਪਾ ਕਰਨ, ਖਾਲਿਸਤਾਨ ਬਹੁਤ ਜਲਦੀ ਬਣੇਗਾ। ਖਾਲਿਸਤਾਨ ਖਾਲਿਸਤਾਨ।
ਜਿੰਦਾਬਾਦ।
ਤੇ ਅੱਜ ਅਸੀਂ ਵਾਸ਼ਿੰਗਟਨ ਡੀਸੀ ਦੇ ਵਿੱਚ ਆਏ ਹਾਂ, ਕਿਉਂਕਿ ਅੱਜ ਜੋ ਭਾਰਤ ਦੇ ਵਿੱਚ ਜਾਂ ਦੁਨੀਆ ਭਰ ਦੇ ਵਿੱਚ ਆਜ਼ਾਦੀ ਦਾ ਦਿਨ ਮਨਾ ਰਿਹਾ, ਪਰ ਸਾਡੇ ਲਈ ਆਜ਼ਾਦੀ ਦਾ ਦਿਨ ਇਹ ਕਾਲਾ ਦਿਨ ਹੈ, ਕਿਉਂਕਿ ਅੱਜ ਤੋਂ 77 ਸਾਲ ਪਹਿਲਾਂ ਜਦੋਂ ਇਹਨਾਂ ਨੇ ਆਜ਼ਾਦੀ ਮਾਣੀ ਆ, ਉਦੋਂ ਸਾਡੇ ਦਾਦੇ ਦਾਦੀਆਂ ਆਪਣੇ ਪੁੱਤ ਪੋਤਿਆਂ ਨੂੰ ਚੱਕ ਕੇ ਮੋਢਿਆਂ ਤੇ ਲਿਆ ਰਿਹਾ ਸੀ, ਜਿਹੜਾ ਲੱਖ 1.5 ਲੱਖ ਸਾਡਾ ਉਸ ਟਾਈਮ ਦਾ ਸ਼ਹੀਦ ਹੋਇਆ ਜਾਂ ਉਸ ਤੋਂ ਬਾਅਦ ਅਸੀਂ ਇੱਕ ਗੋਰਿਆਂ ਦੀ ਗੁਲਾਮੀ ਤੋਂ ਕਾਲਿਆਂ ਦੀ ਗੁਲਾਮੀ 'ਚ ਆਏ ਹਾਂ, ਪਰ ਅਸੀਂ ਅੱਜ ਦੱਸਣ ਆਏ ਹਾਂ ਕਿ ਖਾਲਸਾ, ਜਿੰਨਾ ਤੱਕ ਸਾਡਾ ਆਪਣਾ ਖਾਲਿਸਤਾਨ ਘਰ ਨਹੀਂ ਬਣਦਾ, ਜਦ ਤੱਕ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਂਗੇ ਸੀਸ ਪਰ, ਬੜੀ ਕਰੇਗੀ ਮੌਜ, ਓਨਾ ਤੱਕ ਖਾਲਸਾ ਟਿਕ ਕੇ ਨਹੀਂ ਰਹੇਗਾ। ਖਾਲਿਸਤਾਨ ਖਾਲਿਸਤਾਨ ਭਿੰਡਰਾਂ ਵਾਲੇ ਸੰਤ ਸਿਪਾਹੀ,
ਜਿੰਦਾਬਾਦ। ਜਿੰਦਾਬਾਦ।
ਜਿਨ੍ਹਾਂ ਸੁੱਤੀ ਕੌਮ ਜਗਾਈ।
ਭਿੰਡਰਾਂ ਵਾਲੇ ਸੰਤ ਸਿਪਾਹੀ,
ਜਿਨ੍ਹਾਂ ਸੁੱਤੀ ਕੌਮ ਜਗਾਈ।
ਤੇ ਅੱਜ ਅਸੀਂ ਐਮਬੈਸੀ ਦੇ ਅੱਗੇ ਆਏ ਹਾਂ ਵਾਸ਼ਿੰਗਟਨ ਡੀਸੀ ਦੇ ਵਿੱਚ, ਜੋ 15 ਅਗਸਤ 1947 ਨੂੰ ਇਹਨਾਂ ਨੇ, ਹਿੰਦੂਆਂ ਨੇ, ਹਿੰਦੂ ਸਟੇਟ ਨੇ ਸਾਡੀ ਜੈਨੋਸਾਈਡ ਕੀਤੀ, ਉਸ ਵਾਸਤੇ ਅਸੀਂ ਇੱਥੇ ਆਏ ਆ ਔਰ ਆਪਣਾ ਖਾਲਿਸਤਾਨ ਦਾ ਜੋ ਸਾਡਾ ਏਜੰਡਾ ਆ, ਉਹ ਇਹਨਾਂ ਦੇ ਸਾਹਮਣੇ ਰੱਖਣ ਆਏ ਆ ਵੀ ਸਾਡੇ ਟੇਬਲ ਤੇ ਬਹਿ ਜਾਓ ਤੇ ਫੈਸਲਾ ਅਸੀਂ ਲਵਾਂਗੇ ਸਿੱਖ, ਅਸੀਂ ਕਿੱਥੇ ਖਾਲਿਸਤਾਨ ਬਣਾਉਣਾ ਆ, ਫੈਸਲਾ ਤੁਹਾਡਾ ਨਹੀਂ ਹੋਊਗਾ। ਇਹ ਲੀਡਰਸ਼ਿਪ ਦੇ 47 ਦੇ ਉਹ ਲੀਡਰਸ਼ਿਪ ਨਹੀਂ ਗੀ। ਹੁਣ ਲੀਡਰਸ਼ਿਪ ਅਮਰੀਕਾ, ਕੈਨੇਡਾ, ਇੰਗਲੈਂਡ ਤੇ ਬਾਹਰੋਂ ਜਾਏਗੀ, ਇਹ ਟੇਬਲ ਤੇ ਬੈਠੇਗੀ ਤੇ ਫੈਸਲਾ ਲਏਗੀ। ਮੈਂ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀਰ ਵੀ ਇੱਥੇ ਸੱਦੇ ਤੇ ਆਏ ਹਨ ਤੇ ਮੁਜ਼ਾਹਰਾ ਕੀਤਾ ਆ, ਤੇ ਖਾਸ ਕਰਕੇ ਹਿੰਮਤ ਸਿੰਘ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।